ਅੱਜ ਹਲਕਾ ਪਾਬਾ ਬਕਾਲਾ ਸਾਹਿਬ ਦੀਨਪੰਦੇ ਪਿੰਡ ਰਈਆ ਵਿਖੇ ਹਲਕਾ ਖਡੂਰ ਸਾਹਿਬ ਦੀ ਸੀਟ ਨੂੰ ਲੈਣ ਕੇ ਭਾਜਪਾ ਦੀ ਰੈਲੀ ਜਿਲ੍ਹਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਮੰਨਾ ਜੀ ਦੀ ਅਗਵਾਈ ਹੇਠ ਹੋਈ ਜਿਸ ਵਿੱਚ ਲੋਕਾਂ ਨੂੰ ਸੰਬੋਧਨ ਕਰਨ ਲਈ ਭਾਜਪਾ ਦੇ ਸੀਨੀਅਰ ਆਗੂ ਡਾਕਟਰ ਜਗਮਉਨ ਸਿੰਘ ਰਾਜੂ ਮਨਜੀਤ ਸਿੰਘ ਮੰਨਾ ਨੇ ਉਹਨਾਂ ਦੇ ਆਉਣ ਤੇ ਨਿੱਘਾ ਸਵਾਗਤ ਕੀਤਾ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਹਲਕਾ ਖਡੂਰ ਸਾਹਿਬ ਦੀ ਸੀਟ ਨੂੰ ਜਿਤਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਪਾਈ ਜਾਵੇ ਅਤੇ ਇਸ ਮੌਕੇ ਉੱਥੇ ਪਹੁੰਚੇ ਸਾਥੀ ਭਾਜਪਾ ਗੂ ਡਾਕਟਰ ਜਗਮਉਨ ਸਿੰਘ ਰਾਜੂ ਜ਼ਿਲ੍ਹਾ ਪ੍ਰਧਾਨ ਭਾਜਪਾ ਸਰਦਾਰ ਮਨਜੀਤ ਸਿੰਘ ਮੰਨਾ ਕੇਵਲ ਸਿੰਘ ਢਿੱਲੋ ਸੂਰਜ ਭਾਰਦਵਾਜ ਸੁਸ਼ੀਲ ਦੇਵਗਨ ਆਦਿ ਹੋਰ ਸਾਥੀ ਹਾਜ਼ਰ ਹਨ ਜਿਹੜਾ ਜਿੱਥੇ ਬਤੀ ਜਿੱਥੇ ਕਿਸਾਨ ਜਿੱਥੇ ਬੰਦੀ ਨੇ ਇਹ ਕਾ ਕੀਤਾ ਹੈ ਇਹ ਕਾ ਕੀਤਾ ਹੈ ਇਹ ਤੇ ਉਹ ਹੀ ਦੱਸ ਸਕਦੇ ਨੇ ਕਿ ਕੀ ਖਤਰਾ ਜੀ ਨਹੀਂ ਤੇ ਹੁਣੇ ਜਿਵੇਂ ਅਜੂ ਜੀ ਨੇ ਦੱਸਿਆ ਕਿ ਮੋਦੀ ਸਾਹਿਬ ਨੇ ਹਰ ਇੱਕ ਦੇ ਬਾਰੇ ਸੋਚਣਾ ਚਾਹੇ ਕਿਸਾਨ ਨੇ ਚਾਹੇ ਧੀਮ ਨੇ ਨੌਜਵਾਨ ਨੇ ਔਰਤਾਂ ਨੇ ਹਰ ਇੱਕ ਦੇ ਬਾਰੇ ਸਕੀਮਾਂ ਵੀ ਬਣੀਆਂ ਨੇ ਅੱਜ ਉਹ ਸਕੀਮਾਂ ਦਾ ਲਾਭ ਵੀ ਅਸੀਂ ਲੈ ਰਹੇ ਹਾਂ ਸਾਡੀ ਤਾਂ ਆਉਣ ਵਾਲੇ ਸਮੇਂ ਜਿਵੇਂ ਇਹਨਾਂ ਨੇ ਦੱਸਿਆ ਕਿ ਨਾ ਭਾਸ਼ਾ ਤੇ ਵੀ ਦੱਸਿਆ ਕਿ ਮੋਦੀ ਸਾਹਿਬ ਦਾ ਡੀਜਾ ਵਾ ਕਿ ਜਿਵੇਂ ਸਾਡਾ ਦੇਸ਼ ਅੱਜ ਦੁਨੀਆ ਦੇ 9ਵੇਂ ਨੰਬਰ ਤੇ ਆ ਆਉਣ ਵਾਲੇ 5 ਸਾਲਾਂ 'ਚ ਦੇਸ਼ ਨੂੰ ਤੀਜੇ ਦਬਰ ਤੇ ਲੈ ਕੇ ਆਉਣ ਦੀ ਉਮੀਦਵਾਰਾ ਮੋਦੀ ਸਾਹਿਬ ਦਾ ਉਮੀਦ